ਲੈ ਵੀ ਸੱਜਣੋ, ਅੱਜ ਆਪਾਂ ਫੇਰ ਤੁਹਾਡੇ ਨਾਲ ਨਵੀਂ ਵੀਡੀਓ ਨਾਲ ਮਿਲਦੇ ਆਂ। ਪਿੰਡ ਭੋਤਨਾ, ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਤਪਾ। ਮੋਬਾਈਲ ਨੰਬਰ ਬਾਈ ਦਾ ਹੈਗਾ ਪੰਜ ਸੱਤ ਦੋ ਨੌਂ ਨੌਂ ਅੱਠ ਚਾਰ ਛੇ ਜ਼ੀਰੋ ਅੱਠ। ਤੇ ਸਾਰੇ ਵੀਰਾਂ ਨੂੰ ਬੇਨਤੀ ਹੈ, Dhaliwal dairy farm bhotna zero ਇੱਕ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਤੁਹਾਡੇ ਕੋਲੋਂ ਨਵੀਂ ਤੋਂ ਨਵੀਂ ਵੀਡੀਓ ਪਹੁੰਚਦੀ ਰਹੇ। ਅੱਜ ਤੁਹਾਨੂੰ ਦੋ ਵਹਿੜਾਂ ਦਿਖਾਉਣੀਆਂ ਕ੍ਰੋਸ ਅੰਗ ਵਿੱਚ, ਦੋਨੇ ਵਹਿੜਾਂ ਗੱਭਣਾਂ। ਪਹਿਲੀ ਵਹਿੜ ਬਾਰੇ ਤੁਹਾਨੂੰ ਜਾਣਕਾਰੀ ਦਿੰਦੇ ਹਾਂ। ਰੰਗ ਪ੍ਰਿੰਟ ਚੈੱਕ ਕਰੋ, ਫੇਸ ਕੁਆਲਿਟੀ ਚੈੱਕ ਕਰੋ ਤੇ ਥਣ ਵਗੈਰਾ ਚੈੱਕ ਕਰੋ ਕਰਮ ਵਾਲੀ ਦਾ। ਥਣ ਬਹੁਤ ਹੀ ਪਿਆਰਾ ਥਣ ਲੱਗਿਆ ਵਾ, ਬਾਰਾਂ ਤੇਰਾਂ ਦਿਨਾਂ ਦੀ ਕੱਚੀ ਆ। ਕੱਦ ਕੁੱਦ ਤਾਂ ਬਾ ਕਮਾਲ ਹੀ ਚੱਕੀ ਫਿਰਦੀ ਆ ਕਰਮਾਂ ਵਾਲੀ। ਥਣ ਲੇਵਾ ਹਜੇ ਬਾਰਾਂ ਤੇਰਾਂ ਦਿਨ ਪਏ ਆ ਕਰਮ ਵਾਲੀ ਦੇ। ਤੁਸੀਂ ਐ ਸਮਝ ਲਓ ਜਿੱਦਣ ਨੂੰ ਸੂਣਾ ਕਰਮ ਵਾਲੀ ਨੇ ਬਹੁਤ ਸੋਹਣਾ ਲੇਵਾ ਤਿਆਰ ਕਰਨਾ। ਮਾਲਕਾਂ ਨੇ ਦੱਸਿਆ ਵੀ ਪਿਛਲੇ ਸੂਏ ਪੱਚੀ ਕਿਲੋ ਦੁੱਧ ਪਾਇਆ ਕਰਮ ਵਾਲੀ ਨੇ, ਐਤਕੀ ਉਮੀਦ ਆ ਵੀ ਛੱਬੀ ਸਤਾਈ ਕਿਲੋ ਦੁੱਧ ਪੋਲੇ ਹੱਥ ਜਿਹੇ ਨਹੀਂ ਦੇ ਦੂਗੀ। ਰੰਗ ਤੇ ਚਮਕ ਚੈੱਕ ਕਰ ਸਕਦੇ ਹੋ ਤੇ ਕੱਦ ਵਗੈਰਾ ਚੈੱਕ ਕਰ ਸਕਦੇ ਹੋ ਕਿੱਡਾ ਕੱਦ ਆ। ਫੇਸ ਕੁਆਲਿਟੀ ਚੈੱਕ ਕਰਦੇ ਹੋ ਕਿੰਨੀ ਪਿਆਰੀ ਆ ਤੇ ਕਿੰਨੀ ਲੈਂਥ ਕਿੰਨੀ ਲੰਮੀ ਆ ਤੇ ਥਣ ਥੁਣ ਕਿੰਨਾ ਸੋਹਣਾ ਲੱਗਿਆ ਵਾ, ਜੇ ਕੱਚੀ ਕੱਚੀ ਆ। ਮਾਲਕਾਂ ਦਾ ਨੰਬਰ ਸਕਰੀਨ ਤੇ ਚੱਲੂ, ਜਿਸ ਬਾਈ ਦੇ ਕੋਈ ਵੀ ਗਾਂ ਪਸੰਦ ਆਈ ਤਾਂ ਮਾਲਕਾਂ ਨਾਲ ਕਨੈਕਟ ਕਰ ਸਕਦਾ। ਦੂਸਰੀ ਵੈੜ ਵੀ ਤੁਹਾਨੂੰ ਕ੍ਰੋਸ ਅੰਗ ਵਿੱਚ ਦਿਖਾਉਣੀ ਆ। ਦੂਜਾ ਸੂਆ ਗੀ, ਤੀਜੇ ਸੂਏ ਖਾਤਰ ਸੂ ਰਹੀ ਆ। ਥਣ ਲੇਵਾ ਤੁਸੀਂ ਚੈੱਕ ਕਰ ਲਓ ਕਰਮ ਵਾਲੀ ਦੇ, ਪੂਰੇ ਥਣ ਚਾਰੇ ਨਿਖੜਵੇਂ ਪੀੜ੍ਹੀ ਦੇ ਪਾਵੇ ਵਰਗੇ ਲੱਗੇ ਵੇ ਆ। ਫੇਸ ਕੁਆਲਿਟੀ ਚੈੱਕ ਕਰ ਲਓ, ਪੂਰੀ ਸੁੰਦਰ ਬਿਊਟੀ ਆ, ਚਮਕ ਵਗੈਰਾ ਬਿਲਕੁਲ ਇੱਕ ਨੰਬਰ ਆ। ਹਜੇ ਕਹਿੰਦੇ ਮਾਲਕ ਦੱਸਦੇ ਵੀ ਪੰਜ ਸੱਤ ਦਿਨ ਕਰਮ ਵਾਲੀ ਦੇ ਪਏ ਆ। ਤੇ ਤੇ ਥਣ ਥੁਣ ਦੇਖੋ ਕਿਹੋ ਜਿਹਾ ਲੱਗਿਆ ਵਾ ਕਰਮ ਵਾਲੀ ਦੇ। ਮਾਲਕ ਹੈ ਨਹੀਂ ਤੁਹਾਨੂੰ ਖੋਲ ਕੇ ਦਿਖਾਉਣ ਦੇ। ਦੇਖੋ ਵੀ ਹਜੇ ਪਿਛਲੇ ਸੂਏ ਮਾਲਕਾਂ ਨੇ ਦੱਸਿਆ ਵੀ ਦੁੱਧ ਅਠਾਰਾਂ ਸਤਾਰਾਂ ਅਠਾਰਾਂ ਕਿਲੋ ਪਾਇਆ, ਐਤਕੀ ਵੀਹ ਕਿਲੋ ਦੀ ਉਮੀਦ ਹੈ ਵੀ ਦੇ ਸਕਦੀ ਹੈ ਜਿਸ ਹਿਸਾਬ ਨਾਲ ਜਾਨ ਵਹਿਦਾ। ਪੂਰੇ ਥਣ ਨਿਖੜਵੇਂ ਪੀੜ੍ਹੀ ਦੇ ਪਾਵੇ ਵਰਗੇ ਲੱਗੇ ਵੇ ਚਾਰੇ। ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ। ਦੋ ਵਹਿੜਾਂ ਬਾਈ ਕੋਲੇ, ਦੋਨੇ ਬਹੁਤ ਹੀ ਕਿਊਟ ਆ ਤੇ ਬਹੁਤ ਹੀ ਵਧੀਆ ਵਹਿੜਾਂ ਨੇ। ਜਿਸ ਬਾਈ ਦੇ ਕੋਈ ਵੀ ਵਹਿੜ ਪਸੰਦ ਆਉਂਦੀ ਹੈ ਤਾਂ ਮਾਲਕਾਂ ਨਾਲ ਕਨੈਕਟ ਜ਼ਰੂਰ ਕਰ ਸਕਦਾ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।